ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ।
ਅੱਜ ਜਾਇਜ਼ਾ ਲੈਣ ਆਏ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਸਰਦਾਰ ਸੁਖਦੇਵ ਸਿੰਘ ਢੀਂਡਸਾ ਜੋ ਅੱਜ ਸਾਡੇ 'ਚ ਨਹੀਂ ਰਹੇ, ਪਰ ਬਹੁਤ ਵੱਡੀ ਵਿਰਾਸਤ ਉਹਨਾਂ ਦੇ ਚਾਹੁਣ ਵਾਲਿਆਂ ਦੇ, ਉਹਨਾਂ ਨੂੰ ਪਸੰਦ ਕਰਨ ਵਾਲਿਆਂ ਦੀ। ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਘਾਲੀ ਘਾਲਣਾ ਹੈ, ਉਹਦਾ ਮੈਂ ਸਮਝਦਾ ਕਿ ਇੱਕ ਅ, ਸੰਗਤ ਜਿਹੜੀ ਆ ਬਹੁਤ ਵੱਡੇ ਪੱਧਰ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਏਗੀ। ਉਹਦਾ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਸੀਂ ਆਏ ਹਾਂ, ਕਿਉਂਕਿ ਉਹ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਮੋਹਰੀ ਲੀਡਰਾਂ ਵਿੱਚ ਆਖਰੀ ਸਾਹਾਂ ਤੱਕ ਰਹੇ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਧਾਰ ਲਿਆਉਣ ਲਈ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਕੇ ਇੱਕ ਸਰਬ ਪ੍ਰਵਾਨਿਤ ਪੰਥਕ ਲੀਡਰਸ਼ਿਪ ਅ, ਪੰਥ ਨੂੰ ਦੇਣ ਲਈ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਮਾਂ ਔਰ ਆਖਰੀ ਸਮਾਂ ਖਾਸ ਤੌਰ ਤੇ ਲਾਉਣਾ ਲਾਇਆ। ਔਰ ਮੈਂ ਸਮਝਦਾ ਕਿ ਇਸ ਲਈ ਸਾਡੀ ਸਾਰਿਆਂ ਦੀ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਉਹਨਾਂ ਦੇ ਜਿਹੜੇ ਚਾਹੁਣ ਵਾਲਿਆਂ ਦੇ ਪ੍ਰਬੰਧ ਨੇ, ਉਹਨਾਂ ਨੂੰ ਉਸ ਦਿਨ ਬੈਠਣ ਲਈ, ਉਹਨਾਂ ਦੇ ਅੰਤਿਮ ਅਰਦਾਸ ਤੇ ਸ਼ਾਮਲ ਹੋਣ ਲਈ ਜਿਹੜੇ ਆ ਰਹੇ ਨੇ, ਉਹ ਅਸੀਂ ਦੇਖਣ ਲਈ ਆਏ ਨੇ। ਵੈਸੇ ਤਾਂ ਪਰਿਵਾਰ ਵੱਲੋਂ ਆਪਣੇ ਤੌਰ ਤੇ ਮਤਲਬ ਸਾਰੇ ਸੰਗਤ ਜਿਹੜੀ ਆ ਉਹ ਪਿਆਰ ਕਰਦੀ ਆ, ਸਤਿਕਾਰ ਕਰਦੀ ਆ, ਸਾਰਿਆਂ ਨੂੰ ਹੀ ਜ਼ਿੰਮੇਵਾਰੀ ਸੰਭਾਲੀ ਗਈ ਆ। ਪਰ ਅਸੀਂ ਆਪਣੀ ਫਰਜ਼ ਸਮਝਦੇ ਹੋਏ ਅ, ਰੱਖੜਾ ਸਾਹਿਬ, ਸੰਧੂ ਸਾਹਿਬ ਤਾਂ ਚਲੋ ਨਜ਼ਦੀਕੀ ਰਿਸ਼ਤੇਦਾਰ ਸਾਡੇ ਸਾਰੇ ਆਪਣੇ, ਤੇ ਤੇ ਜਸੋ ਕਮਾਲਪੁਰ ਹੋਣੀ ਸਾਹਿਬ, ਬਲਦੇਵ ਸਿੰਘ ਮਾਨ ਹੋਣੀ, ਗਰਗ ਸਾਹਿਬ, ਤੇ ਜਿੰਨੇ ਵੀ ਸਾਡੇ ਸਾਰੇ ਇਸ ਹਲਕੇ ਦੇ ਲੋਕ ਨੇ, ਇਲਾਕੇ ਦੇ ਲੋਕ ਨੇ, ਸਾਰੇ ਪ੍ਰਬੰਧਾਂ ਵਿੱਚ ਲੱਗੇ ਹੋਏ ਨੇ। ਉਹ ਪ੍ਰਬੰਧ ਦੇਖਣ ਲਈ ਅਸੀਂ ਆਏ ਹਾਂ, ਤਾਂ ਕਿ ਕੋਈ ਕਮੀ ਨਾ ਰਹਿ ਜੇ ਸੰਗਤ ਨੂੰ, ਕਿਉਂਕਿ ਸੰਗਤ ਦੇ ਵਿੱਚ ਇੱਕ ਬਹੁਤ ਸਤਿਕਾਰ ਆ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਹੋਰਾਂ ਦਾ। ਕੇਵਲ ਪੰਜਾਬ ਵਿੱਚ ਨਹੀਂ ਜਾਂ ਹਲਕਾ ਇੱਥੇ ਜ਼ਿਲ੍ਹਾ ਸੰਗਰੂਰ ਵਿੱਚ ਨਹੀਂ, ਬਲਕਿ ਦੇਸ਼ ਤੇ ਦੁਨੀਆ ਦੇ ਵੀ ਬਹੁਤ ਸਾਰੇ ਮੁਲਕਾਂ ਵਿੱਚ ਉਹਨਾਂ ਲੋਕਾਂ ਦੀਆਂ ਅ, ਸੁਨੇਹੇ ਆ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਸਾਰੇ ਸ਼ਾਮਲ ਹੋਣਗੇ, ਧਾਰਮਿਕ ਲੋਕ ਵੀ ਸਾਰੇ ਸ਼ਾਮਲ ਹੋਣਗੇ, ਸੰਤ ਮਹਾਂਪੁਰਖ ਵੀ ਸ਼ਾਮਲ ਹੋਣਗੇ ਉਹਨਾਂ ਦੇ ਅੰਤਮ ਅ, ਸ਼ਰਧਾਂਜਲੀ ਸਮਾਰੋਹ ਦੇ ਵਿੱਚ। ਸੋ ਇਸ ਕਰਕੇ ਅਸੀਂ ਦੇਖਣ ਆਏ ਸੀ।
ਇਸ ਤਰ੍ਹਾਂ ਦੇ ਢੀਂਡਸਾ ਸਾਹਿਬ ਵੀ ਆ ਆਣ ਕੇ, ਕੋਈ ਵਿ- ਵਿਰੋਧੀ ਪਾਰਟੀ ਦੇ ਵੀ ਕੋਈ ਆ ਸਕਦੇ ਨਹੀਂ ਹੈ?
ਨਹੀਂ, ਉਹ ਸਾਰੀਆਂ ਅ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦੀ ਇੱਕ ਪਹਿਚਾਣ ਰਾਜਨੀਤੀ ਦੇ ਵਿੱਚ ਰਹੀ ਆ। ਜਿੱਥੇ ਉਹ ਆਪਣੀ ਪਾਰਟੀ ਤੇ ਆਪਣੇ ਸਿਧਾਂਤ ਤੇ ਡਟ ਕੇ ਖੜੇ, ਉੱਥੇ ਉਹਨਾਂ ਨੇ ਆਪਣੇ ਸਿਆਸੀ ਵਿਰੋਧੀਆਂ ਨਾਲ ਵੀ ਸਹਿਚਾਰ ਰੱਖਿਆ, ਸਿਆਸੀ ਵਿਰੋਧੀਆਂ ਨਾਲ ਵੀ ਪਿਆਰ ਰੱਖਿਆ, ਸਿਆਸੀ ਵਿਰੋਧੀਆਂ ਨੂੰ ਵੀ ਕਿਸੇ ਕੁੜੱਤਣ ਦੇ ਵਿੱਚ ਨਹੀਂ ਆਉਣ ਦਾ ਮੌਕਾ ਦਿੱਤਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਅ, ਹਰ ਪਾਰਟੀ ਦਾ ਬੰਦਾ, ਅ, ਹਰ ਖੇਤਰ ਵਿੱਚ ਵਜਨ ਵਾਲਾ ਬੰਦਾ, ਮੈਂ ਸਮਝਦਾ ਸਮਾਜ ਦੇ ਕਿਸੇ ਵੀ ਖੇਤਰ 'ਚ ਹੋਵੇ, ਧਾਰਮਿਕ, ਰਾਜਨੀਤਿਕ ਤੇ ਹੋਰ ਮੁਲਾਜ਼ਮ ਜਥੇਬੰਦੀਆਂ, ਹਰ ਖੇਤਰ ਦੇ ਵਿੱਚ ਉਹ ਹਾਜ਼ਰੀ ਲਾਉਣਗੇ ਹੀ ਲਾਉਣਗੇ, ਇਹ ਸਾਨੂੰ ਪੂਰੀ ਉਮੀਦ ਹੈ।
ਤਾਂ ਦੇਖਦੇ ਹੋ ਸਰਦਾਰ ਸੁਖਦੇਵ ਸਿੰਘ ਜੀ ਦੀ ਰਾਜਨੀਤੀ ਨੂੰ, ਕਿਉਂਕਿ ਬਾਬਾ ਬੋਹੜ ਕਿਹਾ ਜਾਂਦਾ ਉਹਨਾਂ ਨੂੰ ਰਾਜਨੀਤੀ ਦਾ।
ਦੇਖੋ, ਜੇ ਮੁਕਾਬਲੇ ਵਾਲੀ ਗੱਲ ਕਰੀਏ ਤਾਂ ਕਿਸੇ ਨਾਲ ਮੁਕਾਬਲਾ ਹੋ ਹੀ ਨਹੀਂ ਸਕਦਾ। ਸਰਦਾਰ ਸੁਖਦੇਵ ਸਿੰਘ ਢੀਂਡਸਾ ਇੰਟਰਨੈਸ਼ਨਲ ਲੀਡਰ ਸੀਗੇ, ਸਾਰੀ ਦੁਨੀਆ ਦੇ ਵਿੱਚ ਘੁੰਮਦੇ ਸੀ। ਮੈਨੂੰ ਵੀ ਉਹਨਾਂ ਤੋਂ ਬਾਅਦ ਜਾਣ ਦਾ ਮੌਕਾ ਮਿਲਿਆ। ਅੱਜ ਤੱਕ ਕਿਸੇ ਬੰਦੇ ਨੇ ਇਹ ਨਹੀਂ ਗੱਲ ਕਹੀ ਕਿ ਢੀਂਡਸਾ ਸਾਹਿਬ ਨੇ ਕਿਸੇ ਤੋਂ ਦੋ ਪੈਸੇ ਮੰਗੇ ਹੋਣ ਜਾਂ ਲਏ ਹੋਣ, ਔਰ ਜਾਂ ਕਿਸੇ ਵਿਰੋਧੀ ਨੇ ਵੀ ਇਹ ਗੱਲ ਕਹੀ ਹੋਵੇ ਸਾਡੇ ਖਿਲਾਫ ਗੱਲ ਕਹਿ ਕੇ ਹੋਣ। ਚਾਹੇ ਤੁਸੀਂ ਸਿਆਸਤ ਲਾ ਲਓ, ਭਾਈਚਾਰੇ ਦੇ ਵਿੱਚ ਲਾ ਲਓ, ਮਤਲਬ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਕੀਤਾ ਨਹੀਂ ਜਾ ਸਕਦਾ। ਉਹਨਾਂ ਦੇ ਜਾਣ ਤੋਂ ਬਾਅਦ ਵੀ ਮੈਂ ਵੀ ਬਹੁਤ ਲੋਕਾਂ ਨੂੰ ਟੈਲੀਫੋਨ ਕੀਤੇ ਨੇ, ਕਿਸੇ ਬੰਦੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਜਿਸ ਬੰਦੇ ਨੂੰ ਕਿਹਾ, ਉਹ ਕਹਿੰਦੇ ਚੱਲਾਂਗੇ ਜੀ, ਸੰਸਕਾਰ 'ਤੇ ਚੱਲਾਂਗੇ ਜੀ, ਭੋਗ 'ਤੇ ਚੱਲਾਂਗੇ। ਪਰ ਬਹੁਤ ਘੱਟ ਲੀਡਰ ਇੱਦਾਂ ਦੇ ਹੁੰਦੇ ਨੇ ਜਿਹੜੇ ਹਰ ਪਾਰਟੀ ਨੂੰ, ਹਰ ਮਨੁੱਖ ਨੂੰ ਐਕਸੈਪਟੇਬਲ ਹੋਣ। ਸੋ ਉਹਨਾਂ ਦਾ ਮੁਕਾਬਲਾ ਉਹ ਗੱਲਾਂ ਨਾਲ ਨਹੀਂ ਹੋ ਸਕਦਾ, ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਪਰਮਾਤਮਾ ਨੇ ਉਹਨਾਂ 'ਚ ਕਿਹੜੀ ਸਪਿਰਿਟ ਭਰ ਕੇ ਭੇਜੀ ਹੈ, ਇਹ ਪਰਮਾਤਮਾ ਨੂੰ ਵੀ ਪਤਾ ਹੈ। ਸਪੋਰਟਸ ਦੇ ਵਿੱਚ ਵੀ ਰਹੇ ਤਾਂ ਵੀ ਬਹੁਤ ਅੱਗੇ ਲੰਘ ਕੇ ਗਏ। ਜੇ ਵਿਦਿਆਰਥੀ ਜੀਵਨ ਦੇ ਵਿੱਚ ਉਹਨਾਂ ਨੇ ਆਪਣੀ ਲੀਡਰਸ਼ਿਪ ਚਮਕਾਈ, ਉੱਥੇ ਹੀ ਪੂਰੀ ਆਜ਼ਾਦ ਤੌਰ 'ਤੇ ਵੀ ਇਲੈਕਸ਼ਨ ਲੜੀ ਅਤੇ ਜਿੱਥੇ ਖੜ੍ਹ ਗਏ ਸਾਰੀ ਜ਼ਿੰਦਗੀ ਉਹਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਲਾਈ। ਪਰ ਜਿੱਥੋਂ ਉਹ ਅਸੂਲਾਂ ਤੋਂ ਥਿੜ ਗਏ, ਉੱਥੇ ਉਹਨਾਂ ਨੇ ਸੁਖਬੀਰ ਨੂੰ ਕਿਹਾ ਵੀ ਸੁਖਬੀਰ ਤੂੰ ਛੱਡ ਦੇ, ਵੱਡੇ ਬਾਦਲ ਸਾਨੂੰ ਪ੍ਰਧਾਨ ਬਣਾ ਦੇ। ਉਹ ਨਹੀਂ ਮੰਨੇ ਅਤੇ ਉਹ ਛੱਡ ਕੇ ਆ ਗਏ। ਅਤੇ ਜੇ ਸਟੈਂਡ ਲਿਆ, ਚਾਹੇ ਘੱਟ ਸੀ ਵੱਧ ਸੀ, ਆਪਣੇ ਸਟੈਂਡ ਤੋਂ ਨਹੀਂ, ਅਖੀਰ ਤੱਕ ਆਪਣੇ ਸਟੈਂਡ 'ਤੇ ਖੜ੍ਹੇ ਰਹਿਣਾ। ਸੋ ਬਹੁਤ ਘੱਟ, ਨਹੀਂ ਤਾਂ ਲੋਕ ਥਿੜਕ ਜਾਂਦੇ ਨੇ, ਲਾਲਚ 'ਚ ਆ ਜਾਂਦੇ ਨੇ, ਪਰ ਉਹ ਕਿਸੇ ਲਾਲਚ 'ਚ ਨਹੀਂ, ਕਿਸੇ ਹੋਰ 'ਚ ਨਹੀਂ, ਐਨ ਚਟਾਨ ਦੀ ਤਰ੍ਹਾਂ ਖੜ੍ਹੇ ਰਹੇ ਨੇ। ਸੋ ਉਹਨਾਂ ਦੇ ਪ੍ਰਬੰਧਾਂ ਦੇ ਲਈ, ਦੇਖਣ ਦੇ ਲਈ ਅਸੀਂ ਸਾਰਾ ਆਪਣਾ ਪਰਿਵਾਰ ਸਮਝਦੇ ਹਾਂ ਉਹਨਾਂ ਨੂੰ। ਮਤਲਬ ਇੱਥੇ ਇਹ ਨਹੀਂ ਹੈ ਵੀ ਇਕੱਲਾ ਪਰਵਿੰਦਰ ਦੀ ਗੱਲ ਕਰ ਲਈਏ, ਸੰਧੂ ਸਾਹਿਬ ਦੀ ਗੱਲ ਕਰ ਲਈਏ, ਜਿੰਨੇ ਲੋਕ ਨੇ ਇਹ ਸਮਝਦੇ ਕਿ ਸਾਡੀ ਡਿਊਟੀ ਬਣਦੀ ਹੈ, ਸਾਡਾ ਫਰਜ਼ ਬਣਦਾ, ਸਾਡਾ ਪਰਿਵਾਰ ਹੈ, ਅਸੀਂ ਹਰ ਚੀਜ਼ ਕਿਵੇਂ ਬੈਟਰ ਕਰ ਸਕਦੇ ਹਾਂ, ਉਹਦੇ ਲਈ ਲਾਏ। ਧੰਨਵਾਦ।